ਇਹ ਜਿਹੜਾ FIR number 302 ਦਰਜ ਕੀਤੀ ਸੀ ਅਸੀਂ 21 ਨਵੰਬਰ ਨੂੰ, ਜਿਹਦੇ ਵਿੱਚ 50 ਕਿਲੋ ਹੈਰੋਇਨ ਰਿਕਵਰ ਕੀਤੀ ਸੀ। ਇਹਦੇ ਵਿੱਚ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀ ਜਾਂ ਇਹਨਾਂ ਦਾ ਪੈਸੇ ਧੇਲੇ ਦਾ ਜਿਹੜਾ ਹਿਸਾਬ ਕਿਤਾਬ ਕਰ ਰਿਹਾ ਸੀ। ਇਹ ਵਾਲੇ ਬੰਦੇ ਇੱਥੋਂ ਹੈਰੋਇਨ ਲੈ ਜਾ ਕੇ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹ ਸਪਲਾਈ ਕਰਦੇ ਸੀ, ਉੱਥੋਂ ਪੈਸੇ ਲੈ ਕੇ ਆਉਂਦੇ ਸੀ। ਐਂਡ ਕਦੀ-ਕਦੀ ਇਹ ਜਿਹੜੀ ਹੈਰੋਇਨ ਦੀ ਖੇਪ ਹੈ, ਇਹ ਖਰੀਦਣ ਵਾਸਤੇ ਵੀ ਅੱਗੇ ਜਿਹੜੇ ਪੈਸੇ ਹੈ, ਇਹ ਸਾਰਾ ਹਵਾਲਾ ਨੈਟਵਰਕ ਜਿਹੜਾ ਹੈ, ਇਹ ਇਹਨਾਂ ਵੱਲੋਂ ਹੈਂਡਲ ਕੀਤਾ ਜਾਂਦਾ ਸੀ। ਇਹਦੇ ਵਿੱਚ ਤਾਂ ਫਿਲਹਾਲ 20,55,000 ਰੁਪਏ ਡਰੱਗ ਮਨੀ ਜਿਹੜਾ ਉਹ ਰਿਕਵਰ ਕੀਤਾ ਗਿਆ, ਜਿਹੜਾ ਕਿ ਸ਼੍ਰੇਆਂਸ਼ ਦੇ ਕੋਲੋਂ ਰਿਕਵਰ ਕੀਤਾ। ਇਹ ਉਹ ਪੈਸੇ ਸੀ ਜਿਹੜੇ ਉਸਨੇ ਇਸ ਨੂੰ, ਜਿਹੜੀ 50 ਕਿਲੋ ਹੈਰੋਇਨ ਆ, ਉਹ ਜਦੋਂ ਉਹਨੇ ਅਗਲੇ ਪੁਆਇੰਟ ਤੇ ਸਪਲਾਈ ਕਰ ਦੇਣੀ ਸੀ, ਉਸ ਤੋਂ ਬਾਅਦ ਇਹ ਵਾਲੇ ਪੈਸੇ ਉਹਨੇ ਉਹਨੂੰ ਦੇਣੇ ਸੀ। ਇਹ ਜਿਹੜਾ FIR number 302 ਦਰਜ ਕੀਤੀ ਸੀ ਅਸੀਂ 21 ਨਵੰਬਰ ਨੂੰ, ਜਿਹਦੇ ਵਿੱਚ 50 ਕਿਲੋ ਹੈਰੋਇਨ ਰਿਕਵਰ ਕੀਤੀ ਸੀ, ਉਹਦੇ ਵਿੱਚ ਅਸੀਂ ਉਹਦੇ ਸਾਰੇ ਲਿੰਕ ਖੰਗਾਲਦੇ ਹਾਂ ਕਿ ਕਿਹੜੇ ਲੋਕ ਨੇ ਜਿਹੜੇ ਇਹਦੇ ਵਿੱਚ ਰਿਸਪੌਂਸੀਬਲ ਨੇ ਜਾਂ ਜਿਹੜੇ ਇਸ ਗੋਰਖ ਧੰਦੇ ਤੋਂ ਆਪਣੇ ਮੁਨਾਫਾ ਕਮਾ ਰਹੇ ਨੇ। ਉਹਨਾਂ ਨੂੰ ਅਸੀਂ ਟਰੈਕ ਕਰਦਿਆਂ ਹੋਇਆਂ ਇਹਦੇ ਵਿੱਚ ਇੱਕ ਹੋਰ ਬੰਦਾ ਨੋਮੀਨੇਟ ਕੀਤਾ ਹੈ, ਸ਼੍ਰੇਆਂਸ਼, ਜਿਹੜਾ ਕਿ ਬੇਸਿਕਲੀ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ ਹੈ। ਉਹ ਇਹਦੇ ਵਿੱਚ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀ ਜਾਂ ਇਹਨਾਂ ਦਾ ਪੈਸੇ ਧੇਲੇ ਦਾ ਜਿਹੜਾ ਹਿਸਾਬ ਕਿਤਾਬ ਕਰ ਰਿਹਾ ਸੀ। ਇਹ ਵਾਲੇ ਬੰਦੇ ਇੱਥੋਂ ਹੈਰੋਇਨ ਲੈ ਜਾ ਕੇ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹ ਸਪਲਾਈ ਕਰਦੇ ਸੀ, ਉੱਥੋਂ ਪੈਸੇ ਲੈ ਕੇ ਆਉਂਦੇ ਸੀ। ਐਂਡ ਕਦੀ-ਕਦੀ ਇਹ ਜਿਹੜੀ ਹੈਰੋਇਨ ਦੀ ਖੇਪ ਹੈ, ਇਹ ਖਰੀਦਣ ਵਾਸਤੇ ਵੀ ਅੱਗੇ ਜਿਹੜੇ ਪੈਸੇ ਹੈ, ਇਹ ਸਾਰਾ ਹਵਾਲਾ ਨੈਟਵਰਕ ਜਿਹੜਾ ਹੈ, ਇਹ ਇਹਨਾਂ ਵੱਲੋਂ ਹੈਂਡਲ ਕੀਤਾ ਜਾਂਦਾ ਸੀ।
ਸਰ, ਇਹ ਕਿੱਥੇ ਕਿੱਥੇ ਨੈਟਵਰਕ ਜਿਹੜਾ ਉਹ ਚੱਲ ਰਿਹਾ ਹੈਗਾ ਸੀਗਾ, ਕਿੱਦਾਂ ਇਹ ਪੈਸੇ ਜਿਹੜੇ ਆ ਰਹੇ ਹੈਗੇ ਸੀ ਔਰ ਕਿੰਨੇ ਹੈਗੇ ਆ?
ਇਹਦੇ ਵਿੱਚ ਤਾਂ ਫਿਲਹਾਲ 20,55,000 ਰੁਪਏ ਡਰੱਗ ਮਨੀ ਜਿਹੜਾ ਉਹ ਰਿਕਵਰ ਕੀਤਾ ਗਿਆ, ਜਿਹੜਾ ਕਿ ਸ਼੍ਰੇਆਂਸ਼ ਦੇ ਕੋਲੋਂ ਰਿਕਵਰ ਕੀਤਾ। ਇਹ ਉਹ ਪੈਸੇ ਸੀ ਜਿਹੜੇ ਉਸਨੇ ਇਸ ਨੂੰ, ਜਿਹੜੀ 50 ਕਿਲੋ ਹੈਰੋਇਨ ਆ, ਉਹ ਜਦੋਂ ਉਹਨੇ ਅਗਲੇ ਪੁਆਇੰਟ ਤੇ ਸਪਲਾਈ ਕਰ ਦੇਣੀ ਸੀ, ਉਸ ਤੋਂ ਬਾਅਦ ਇਹ ਵਾਲੇ ਪੈਸੇ ਉਹਨੇ ਉਹਨੂੰ ਦੇਣੇ ਸੀ।
ਸਰ, ਇਹ ਕਿੰਨੇ ਇੱਕ ਪੈਕਟ ਦਾ ਰੇਟ ਕੀ ਸੀਗਾ ਪਾਂਡੀ ਦਾ ਜੀ ਸਰ, ਕਿਸ ਹਿਸਾਬ?
ਇਹ ਜਿਹੜਾ ਫਾਈਨਲ ਉੱਥੋਂ ਪ੍ਰੋਫਿਟ ਹੈ, ਉਹਦੇ ਵਿੱਚ ਤਾਂ ਇਹ ਅਰਾਊਂਡ 15 ਤੋਂ 20 ਲੱਖ ਪਰ ਪੈਕੇਟ ਦੇ ਹਿਸਾਬ ਨਾਲ ਮਤਲਬ ਪੈਸੇ ਜਿਹੜੇ ਆ ਉਹ ਕਮਾ ਰਹੇ ਨੇ ਤੇ ਪਿੱਛੇ ਜਿਹੜੇ ਆ ਉਹ ਸਪਲਾਈ ਕਰ ਰਹੇ ਨੇ ਹਵਾਲਾ ਨੈਟਵਰਕ ਦੇ ਰਾਹੀਂ। ਬਟ ਇਹਨਾਂ ਦਾ ਜਿਵੇਂ ਵਿੱਚ ਪ੍ਰੋਫਿਟ ਜਾਂ ਕੱਟ ਜਾਂ ਸ਼ੇਅਰ ਹੋਰ ਤਰੀਕੇ ਦਾ ਹੁੰਦਾ ਵਾ। ਸੋ ਫਿਲਹਾਲ ਜਿਹੜੀ ਇਹਨੇ ਪੇਮੈਂਟ ਦੇਣੀ ਸੀ, ਪਹਿਲੋਂ ਇਸੇ ਬੰਦੇ ਕੋਲੋਂ ਇਹ 8 ਲੱਖ ਰੁਪਇਆ ਲੈ ਕੇ ਆਇਆ ਜੋ ਇਹਨੇ ਅਗਲੇ ਬੰਦਿਆਂ ਨੂੰ ਦਿੱਤਾ, ਐਂਡ ਇਹਨੂੰ ਇਹਦੇ ਵਿੱਚ ਹੁਣ ਜਿਹੜਾ ਫਿਲਹਾਲ 25 ਲੱਖ ਰੁਪਇਆ ਮਿਲਣਾ ਸੀ, ਜਿਹਦੇ ਵਿੱਚੋਂ 20,55,000 ਅਸੀਂ ਰਿਕਵਰ ਕਰ ਲਿਆ।
ਸਰ, ਪਾਕਿਸਤਾਨ ਜਿਹੜੇ ਤਸਕਰ ਬੈਠੇ ਆ, ਕਿਵੇਂ ਸੋਸ਼ਲ ਮੀਡੀਆ ਰਾਹੀਂ ਸਰ ਇਹਨਾਂ ਦਾ ਸੰਪਰਕ ਹੋਇਆ ਹੈਰੋਇਨ ਦਾ ਔਰ ਜਿਹੜੀ ਖੇਪ ਲੈਣ ਨੂੰ ਲੈ ਕੇ ਸਰ?
ਇਹਨਾਂ ਦਾ ਬਿਲਕੁਲ ਸੋਸ਼ਲ ਮੀਡੀਆ ਜਾਂ ਨਾਰਮਲ ਜੋ ਕੁਝ ਆਪਾਂ ਚਲਾਉਂਦੇ ਆ ਜੀ, WhatsApp, Instagram, ਉਹਨਾਂ ਦੇ ਰਾਹੀਂ ਸੰਪਰਕ ਹੋਇਆ।
ਇਹ ਹਵਾਲਾ ਵਾਇਆ ਦੁਬਈ?
ਹਵਾਲਾ ਫਿਲਹਾਲ ਜਿੱਥੋਂ ਅਸੀਂ ਰਿਕਵਰ ਕੀਤਾ ਲੁਧਿਆਣਾ, ਲੁਧਿਆਣਾ ਜਾਂ ਹਰਿਆਣਾ ਦਾ ਇੱਕ ਅੱਧੀ ਜਗ੍ਹਾ ਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਹਰਿਆਣਾ ਐਂਡ delhi ਤੱਕ ਇੱਥੋਂ ਇਹਨਾਂ ਦਾ ਨੈਟਵਰਕ ਚੱਲਦਾ ਸੀ ਜੀ।
ਕਿੰਨੇ ਕੁ ਬੰਦੇ ਹੋਰ ਨਿਕਲ ਸਕਦੇ ਆ ਜੀ, ਸ਼ੰਕਾ ਹੈਗੀ ਹੈ ਇਸ ਪੂਰੇ ਨੈਟਵਰਕ 'ਚ ਜਿਹੜੇ ਤੁਸੀਂ ਫੜ ਰਹੇ ਇੱਕ ਇੱਕ ਕਰਕੇ?
ਇਹਦੇ ਵਿੱਚ ਸਾਨੂੰ ਲੱਗਦਾ ਕਿ ਜਿਹੜੇ ਮੇਨ ਸਮਗਲਰ ਨੇ ਹੈਰੋਇਨ ਦੇ ਜਾਂ ਜਿਹੜੇ ਪੈਸੇ ਦਾ ਵਿੱਚ ਲੈਣ ਦੇਣ ਕਰਨ ਵਾਲੇ ਨੇ, ਕੋਈ 5 ਤੋਂ 6 ਬੰਦੇ ਨੇ ਜਿਹੜੇ ਬਿਲਕੁਲ ਪੁਖਤਾ ਐਂਡ ਸਹੀ ਅਸੀਂ ਅਜੇ ਤੱਕ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਬਾਰੇ ਵੱਖ-ਵੱਖ ਜਗ੍ਹਾ ਤੇ ਰੇਡਸ ਚੱਲ ਰਹੀਆਂ ਨੇ।
ਸਰ, ਹੈਰੋਇਨ ਦੀ ਕੋਈ ਰਿਕਵਰੀ ਵੀ ਹੋਣ ਦੀ ਉਮੀਦ ਹੈਗੀ?
ਹੈਰੋਇਨ ਤਾਂ ਇਹ ਜਿਹੜੇ ਇਹ ਵਾਲਾ ਜਿਵੇਂ ਇਹਨਾਂ ਨੇ ਇੱਕ ਸਪਲਾਈ ਕੀਤੀ ਸੀ, ਇਹ ਵਾਲੀ ਜਿਹੜੀ ਕੰਸਾਈਨਮੈਂਟ ਸੀ, ਇੱਦਾਂ ਇਸ ਤੋਂ ਪਹਿਲਾਂ ਵੀ ਕੁਝ ਸਪਲਾਈ ਕਰ ਚੁੱਕੇ ਨੇ। ਸੋ ਉਹ ਵਾਲੀ ਜੇ ਅਸੀਂ ਇਹ ਇਹਨਾਂ ਦੇ ਵਿੱਚੋਂ ਕੋਈ ਬੰਦਾ ਸਾਡੇ ਅਗਲਾ ਕਾਬੂ ਆਉਂਦਾ ਜਿਹੜੇ ਅਸੀਂ ਰੇਡਸ ਕਰ ਰਹੇ ਹਾਂ, ਤਾਂ ਉਹਦੇ ਵਿੱਚੋਂ ਸਾਨੂੰ ਉਮੀਦ ਹੈਗੀ ਹੈ ਵੀ ਹੋਰ ਰਿਕਵਰੀ ਹੋਊਗੀ।
ਸਰ, ਜਿਹੜੇ ਹੁਣ ਆਪਾਂ ਫੜੇ ਨੇ, ਇਹਨੂੰ ਆਪਾਂ ਤਸਕਰ ਕਹਿ ਸਕਦੇ ਜਾਂ ਕੋਰੀਅਰ ਕਹੇ?
ਜਿਹੜਾ ਅਸੀਂ ਇਹ ਫੜਿਆ, ਇਹ ਵੀ ਤਸਕਰ ਹੈ ਜੀ, ਮੇਨ ਜਿਹਨੂੰ ਆਪਾਂ ਮੁੱਖ ਤਸਕਰ ਕਹਿੰਦੇ ਹਾਂ, ਤੇ ਜਿਹੜਾ ਅਸੀਂ ਬੰਦਾ ਇਹਦੇ ਵਿੱਚ ਫੜਿਆ ਜਿਹੜਾ ਇਹਦਾ ਪੈਸਿਆਂ ਦਾ ਕਰਨ ਵਾਲਾ, ਉਹ ਵੀ ਇਹਨਾਂ ਦਾ ਮੁੱਖ ਹੈਂਡਲਰ ਕਹਿ ਸਕਦੇ ਹਾਂ।
ਇਹ ਲੈਣ ਦੇਣ ਕਰਦਾ ਸੀ ਸਰ?
ਇਹ ਲੈਣ ਦੇਣ ਕਰਦਾ ਸੀ, ਸਾਰੀ ਮੈਨੇਜਮੈਂਟ ਕਰਦਾ ਸੀ ਵੀ ਇੱਥੋਂ ਜੇ ਦੂਜੀ ਸਟੇਟ ਦੇ ਵਿੱਚ ਜਾ ਰਹੀ ਹੈ ਤਾਂ ਉੱਥੋਂ ਉਹਦਾ ਕੀ ਮੁਨਾਫਾ ਲੈ ਰਿਹਾ, ਜਿਹੜੇ ਬੰਦੇ ਨੂੰ ਮਤਲਬ ਸਪਲਾਈ ਕਰ ਰਿਹਾ ਉਹ ਤੋਂ ਕਿੰਨੇ ਪੈਸੇ ਲੈ ਕੇ ਆ ਰਹੇ ਆ, ਕਿੰਨੇ ਪੈਸੇ ਇਹਨਾਂ ਨੇ ਅੱਗੇ ਸਪਲਾਈ ਕਰਨੇ ਨੇ ਜਿਹੜੇ ਇਹਦੇ ਮੇਨ ਪਿੱਛੇ ਹੈਂਡਲਰ ਨੇ।
ਇਹ ਕਾਫੀ ਵੱਡਾ ਸਰ ਗਰੁੱਪ ਹੋਏਗਾ ਜੀ, ਕਿਉਂਕਿ ਪੈਸਿਆਂ ਦੀ ਇਨਵੋਲਵਮੈਂਟ ਵੀ ਹੈ, ਬੰਦੇ ਵੀ ਅੱਗੋਂ ਸਪਲਾਇਰ ਵੀ ਹੋਣਗੇ, ਤਾਂ ਉਹ ਕਿੱਦਾਂ ਇਹ ਸਾਰਾ ਇੰਨਾ ਕਿੰਨਾ ਕੁ ਵੱਡਾ ਨੈਟਵਰਕ ਇਹਨਾਂ ਨੇ ਚੇਨ ਬਣਾਈ ਹੋਏਗੀ ਜੀ ਵਾਲੀ?
ਇਹ ਸਾਡੇ ਹਿਸਾਬ ਨਾਲ ਬਿਲਕੁਲ ਕਾਫੀ ਵੱਡਾ ਨੈਟਵਰਕ ਹੈ, ਕਿਉਂਕਿ ਹੁਣ ਇਹ ਸਾਨੂੰ ਲੱਗ ਰਿਹਾ ਵੀ ਜਿਵੇਂ ਸਟੇਟ ਤੋਂ ਬਾਹਰ ਵੀ ਫੈਲਿਆ ਹੋਇਆ ਤੇ ਉਸ ਹਿਸਾਬ ਨਾਲ ਵੱਡਾ ਨੈਟਵਰਕ ਹੈ।
ਇਹ ਜਿਹੜਾ ਲੜਕਾ ਪਕੜਿਆ ਗਿਆ ਜੀ, ਇਹ ਦਿਖਾਵੇ ਦੇ ਤੌਰ ਤੇ ਕੀ ਕੰਮ ਕਰਦਾ ਲੁਧਿਆਣੇ 'ਚ?
ਇਹ ਵੈਸੇ ਹੀ ਜਿਵੇਂ ਇਹਦਾ ਮੇਨ ਕੰਮ ਵੀ ਵੈਸੇ ਹਵਾਲੇ ਦਾ ਹੀ ਹੈ, ਇਹ ਬਾਕੀ ਹੋਰ ਵੀ ਤਰੀਕੇ ਦਾ ਜਿਵੇਂ ਹਵਾਲੇ ਵਾਲੇ ਕੰਮ ਕਰਦੇ ਹੁੰਦੇ, ਪੈਸਿਆਂ ਦਾ ਈਵਨ ਬਿਜ਼ਨਸ ਵਾਸਤੇ ਵੀ ਕਰਦੇ ਹੁੰਦੇ, ਉੱਦਾਂ ਦਾ ਵੀ ਕਰਦਾ, ਨਾਲ ਵਿੱਚ ਡਰੱਗਸ ਦਾ ਕਰਦਾ।
ਸਰ ਸਰ, ਇਹ ਕੋਡ ਕੀ ਰੱਖਦੇ ਹੈਗੇ ਸੀਗੇ ਹਵਾਲੇ ਦੇ ਪੈਸੇ ਦੇ?
ਇਹ ਜਿਵੇਂ ਇਹਨਾਂ ਦਾ ਤੁਸੀਂ ਸ਼ਾਇਦ ਸੁਣਿਆ ਹੀ ਹੋਏਗਾ, ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਹੁੰਦਾ ਕਿ ਨੋਟ ਦੇ ਉੱਪਰ ਇਹ ਕਰ ਦਿੰਦੇ ਨੇ ਸ਼ੇਅਰ, ਫਿਰ ਨੈਕਸਟ ਪਾਰਟੀ ਨਾਲ ਗੱਲ ਕਰਦੇ ਨੇ, ਉਸ ਤਰੀਕੇ ਦੇ ਨਾਲ ਹੀ ਕਰਦੇ ਸੀ।
ਜਿਵੇਂ ਬਾਹਰਲੇ ਸਟੇਟ ਦੇ ਵਿੱਚ ਤੁਸੀਂ ਬੰਦਾ ਫੜਿਆ, ਲੱਗਦਾ ਵੀ ਇਹ ਜਿਹੜਾ ਮਾਲ 50 ਕਿਲੋ ਫੜਿਆ ਸੀ ਉੱਧਰ ਜਾਣ ਦੀ ਸ਼ੰਕਾ ਸੀ ਜਾਂ ਪਹਿਲਾਂ ਵੀ ਗਿਆ ਹੋ ਸਕਦਾ?
ਇਹ ਬਿਲਕੁਲ ਜੀ, ਜੋ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ, ਪਹਿਲੋਂ ਵੀ ਇਹ ਮਾਲ ਜਿਹੜਾ ਇਹ ਉੱਥੇ ਹੀ ਗਿਆ ਐਂਡ ਹੁਣ ਵੀ ਜਿਹੜਾ ਇਹਨਾਂ ਨੇ ਸਪਲਾਈ ਕਰਨਾ ਸੀ ਅੱਗੇ ਉੱਧਰ ਹੀ ਪਹੁੰਚਾਉਣਾ ਸੀ।
ਇਹ ਜ਼ਿਆਦਾਤਰ ਹੁਣ ਇਹ ਵਾਲਾ ਜਿਹੜਾ ਸਰਗਰਮ ਸੀਗੇ ਪੰਜਾਬ ਦੇ ਲਈ ਮਤਲਬ ਡਿਲੀਵਰੀਜ਼ ਦੇ ਰਹੇ ਸੀ ਜਾਂ ਅਦਰ ਸਟੇਟਸ ਦੇ ਲਈ ਇਹ ਸਰ ਜ਼ਿਆਦਾ ਕੰਮ ਕਰ ਰਹੇ ਸੀਗੇ?
ਇਹ ਵਾਲਾ ਨੈਟਵਰਕ ਜਿਹੜਾ ਇਹ ਸਾਨੂੰ ਅਦਰ ਸਟੇਟ ਦਾ ਜ਼ਿਆਦਾ ਲੱਗ ਰਿਹਾ ਜੀ, ਕਿਉਂਕਿ ਇਹਨਾਂ ਦੇ ਜਿਹੜੇ ਅਗਲੇ ਹੈਗੇ ਨੇ, ਪਿਛਲੀਆਂ ਵੀ ਟ੍ਰਾਂਜੈਕਸ਼ਨਸ ਅਸੀਂ ਦੇਖੀਆਂ, ਇਹ ਅਦਰ ਸਟੇਟ ਦਾ ਜ਼ਿਆਦਾ।
ਸਰ, ਟੋਟਲ ਹੁਣ ਇਸ ਕੇਸ ਦੀ ਗੱਲ ਕਰੀਏ 50 ਕਿਲੋ ਹੈਰੋਇਨ ਦੇ, ਹੁਣ ਕਿੰਨੇ ਜਣੇ ਅਰੈਸਟਡ ਹੋ ਗਏ ਆ?
ਇਹਦੇ ਵਿੱਚ ਇਹ ਦੂਸਰਾ ਬੰਦਾ ਅਸੀਂ ਅਰੈਸਟ ਕਰ ਲਿਆ ਜਿਹੜਾ ਸ਼੍ਰੇਆਂਸ਼ ਹੈ, ਐਂਡ ਬਾਕੀ ਹੋਰ ਸਾਡੀਆਂ ਅਜੇ ਵੀ ਰੇਡ ਜਾਰੀ ਨੇ।
ਇਹ ਕਿੰਨੇ ਸਾਲ 50 ਕਿਲੋ ਵਾਲਾ ਸਰ ਜੇਲ੍ਹ ਚੋਂ ਤਾਜ਼ਾ ਤਾਜ਼ਾ ਆਇਆ ਸੀਗਾ, ਪਿਛਲੀ ਕਾਨਫਰੰਸ 'ਚ ਤੁਸੀਂ ਦੱਸਿਆ ਸੀ। ਲੱਗਦਾ ਵੀ ਜਿਹੜਾ ਹੁਣ ਤੁਸੀਂ ਰਾਜਸਥਾਨ ਤੋਂ ਫੜਿਆ, ਇਹ ਦੋਵੇਂ ਇਕੱਠੇ ਜੇਲ੍ਹ 'ਚ ਰਹੇ ਹੋਣ ਪਹਿਲਾਂ, ਯਾਰੀ ਪਈ ਹੋਵੇ, ਇਸ ਲਈ ਅੱਜ ਇਹ ਨੈਟਵਰਕ ਦੇ ਤੁਹਾਡੇ ਜ਼ਰੀਏ ਫੜਿਆ ਗਿਆ।
ਨਹੀਂ, ਇਹ ਪਹਿਲੋਂ ਜੇਲ੍ਹ ਦੇ ਵਿੱਚ ਨਹੀਂ ਰਿਹਾ ਐਂਡ ਉਹਦੇ ਨਾਲ ਵੀ ਨਹੀਂ ਰਿਹਾ ਕਿਤੇ। ਇਹ ਇੱਕ ਡਿਫਰੈਂਟ ਸੀ, ਜਿਵੇਂ ਉਹਨਾਂ ਨੇ ਅਲੱਗ-ਅਲੱਗ ਕੀਤਾ ਹੁੰਦਾ ਕਿ ਪੈਸਿਆਂ ਦਾ ਕਾਰੋਬਾਰ ਥੋੜ੍ਹਾ ਜਿਹਾ ਅਲੱਗ ਰੱਖਿਆ ਸੀ ਐਂਡ ਇਹ ਵਾਲਾ ਡਰੱਗ ਦਾ ਥੋੜ੍ਹਾ ਅਲੱਗ ਰੱਖਿਆ ਸੀ।
ਇਹ ਤੇ ਪਹਿਲਾਂ ਕੇਸ ਹੈ ਇਹ ਤੁਹਾਡੇ?
ਨਹੀਂ, ਇੱਥੇ ਪਹਿਲਾਂ ਕੋਈ ਕੇਸ ਨਹੀਂ।
ਇਹ ਕਿੰਨੀ ਕੁ ਦਾ ਉਮਰ ਹੈ ਸ਼੍ਰੇਆਂਸ਼, ਕਿੰਨੀ ਕੁ ਉਮਰ ਦਾ?
ਇਹਦੀ ਕੋਈ ਅਰਾਊਂਡ 25-30 ਸਾਲ ਦਾ ਜੀ।
ਤੇ ਇਹ ਵੀ ਥਰੂ ਸਾਰਾ ਨੈਟਵਰਕ ਜਿਹੜਾ ਪਾਕਿਸਤਾਨ ਤੋਂ ਹੀ ਚੱਲ ਰਿਹਾ ਸੀਗਾ, ਚਾਹੇ ਹਵਾਲੇ ਦਾ ਸੀ ਚਾਹੇ ਡਰੱਗਸ ਵਾਲਾ ਸੀਗਾ।
ਜੀ ਬਿਲਕੁਲ, ਡੈਫੀਨੇਟਲੀ ਜੀ। ਇਹ ਵੀ ਉਹਨਾਂ ਨਾਲ ਡਾਇਰੈਕਟ ਕੰਟੈਕਟ ਦੇ ਵਿੱਚ ਸੀ ਪਾਕਿਸਤਾਨ।
ਕੰਟਰੋਲ ਬੇਸਿਕਲੀ ਇਹਨਾਂ ਦਾ ਪਾਕਿਸਤਾਨ ਦੇ ਵਿੱਚ ਸੀਗਾ ਤੇ ਉਹਨਾਂ ਨੇ ਲਾਈਨਸ ਵੰਡੀਆਂ ਹੋਈਆਂ ਸੀ, ਇਹਨਾਂ ਨੂੰ ਹਵਾਲੇ ਦਾ ਦਿੱਤਾ ਗਿਆ ਸੀਗਾ ਔਰ ਉਹਨਾਂ ਨੂੰ ਡਰੱਗਸ ਦਾ ਦਿੱਤਾ ਗਿਆ ਸੀ, ਇਹੀ ਹੈ?
ਇਹਨਾਂ ਨੂੰ ਜਿਹੜੇ ਪੈਸੇ ਇਕੱਠੇ ਕਰਨੇ ਸੀ ਇਸ ਬਿਜ਼ਨਸ ਦੇ, ਕਿਉਂਕਿ ਅਲਟੀਮੇਟਲੀ ਤਾਂ ਇਹ ਬਿਜ਼ਨਸ ਹੈ, ਉਹ ਵਾਲਾ ਜਿਹੜਾ ਇਕੱਠਾ ਕਰਨ ਦਾ ਜਿਹੜਾ ਜਿੰਮਾ ਸੀ ਉਹ ਇਹ ਦੇਖ ਰਿਹਾ ਸੀ।
ਓਕੇ।
ਤਾਂ ਇਹਦੀ ਅੱਗੋਂ ਸਰ ਹੋਰ ਵੀ ਬੰਦੇ, ਪੈਸੇ ਵਾਲੇ ਵੀ ਅਲੱਗ ਬੰਦੇ ਹੋ ਸਕਦੇ ਜਿਹੜੇ ਥੋੜੀ ਥੋੜੀ ਮਨੀ ਰਿਕਵਰੀ ਕਰਕੇ ਲੈ ਕੇ ਆਉਂਦੇ ਹੋਣ ਜੀ?
ਇਹਦੇ ਅੱਗੇ ਬੰਦੇ ਹੈਗੇ ਨੇ ਜੀ, ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਜਿਵੇਂ ਉਹ ਡਾਇਰੈਕਸ਼ਨ ਦਿੰਦੇ ਨੇ ਵੀ ਇੱਥੋਂ ਪੈਸੇ ਕਿੱਥੋਂ ਕਿੱਥੋਂ ਕਲੈਕਸ਼ਨ ਕਰਨੀ ਹੈ, ਉਹ ਅਸੀਂ ਸਾਰੇ ਕਰ ਰਹੇ ਹਾਂ ਲਿਸਟ ਆਊਟ।